ਪ੍ਰਾਈਮ ਟੁਡੇ ਦੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ। ਭਾਰਤੀ ਜਨਤਾ ਪਾਰਟੀ ਦੇ ਸੂਬਾ ਸਕੱਤਰ ਇੰਜੀਨੀਅਰ ਕੰਵਰਵੀਰ ਸਿੰਘ ਟੋਹੜਾ ਦੀ ਅਗਵਾਈ 'ਚ ਦੇਸ਼ ਭਗਤ ਯੂਨੀਵਰਸਿਟੀ ਦੇ ਮਹਾਪਰਗਿਆ ਹਾਲ 'ਚ ਰਾਸ਼ਟਰੀ ਵੋਟਰ ਦਿਵਸ ਮੌਕੇ ਸੈਮੀਨਾਰ ਕਰਵਾਇਆ ਗਿਆ, ਜਿਸ ਦੌਰਾਨ ਪਾਰਟੀ ਦੇ ਸੂਬਾ ਜਨਰਲ ਸਕੱਤਰ ਪਰਮਿੰਦਰ ਸਿੰਘ ਬਰਾੜ ਨੇ ਮੁੱਖ ਤੌਰ ਤੇ ਸ਼ਿਰਕਤ ਕੀਤੀ ਅਤੇ ਸ਼ਮਾ ਰੌਸ਼ਨ ਕਰ ਸੈਮੀਨਾਰ ਦੀ ਸ਼ੁਰੂਆਤ ਕਰਵਾਈ। ਸੈਮੀਨਾਰ ਦੌਰਾਨ ਦੇਸ਼ ਭਗਤ ਦੇ ਚਾਂਸਲਰ ਡਾਕਟਰ ਜ਼ੋਰਾ ਸਿੰਘ ਨੇ ਪਰਮਿੰਦਰ ਸਿੰਘ ਬਰਾੜ ਅਤੇ ਇੰਜੀਨੀਅਰ ਕੰਵਰਵੀਰ ਸਿੰਘ ਟੋਹੜਾ ਨੂੰ ਸਨਮਾਨਿਤ ਕੀਤਾ। ਸੈਮੀਨਾਰ ਦੌਰਾਨ ਭਾਜਪਾ ਆਗੂਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਰਾਸ਼ਟਰੀ ਵੋਟਰ ਦਿਵਸ ਮੌਕੇ ਨਵੇਂ ਵੋਟਰਾਂ ਨੂੰ ਕੀਤੇ ਸੰਬੋਧਨ ਦਾ ਦੇਸ਼ ਭਗਤ ਯੂਨੀਵਰਸਿਟੀ ਦੇ ਵਿਦਿਆਰਥੀਆਂ ਨਾਲ ਬੈਠ ਕੇ ਸਿੱਧਾ ਪ੍ਰਸਾਰਣ ਵੀ ਦੇਖਿਆ। ਇਸ ਮੌਕੇ ਸੰਬੋਧਨ ਕਰਦਿਆਂ ਪਰਮਿੰਦਰ ਸਿੰਘ ਬਰਾੜ ਅਤੇ ਇੰਜੀਨੀਅਰ ਕੰਵਰਵੀਰ ਸਿੰਘ ਟੋਹੜਾ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੇ ਨੌਜਵਾਨਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੂੰ ਵੋਟ ਦੀ ਸ਼ਕਤੀ ਅਤੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਲਈ ਪ੍ਰੇਰਿਤ ਕੀਤਾ ਹੈ। ਉਹਨਾਂ ਆਖਿਆ ਕਿ ਜੋ ਕੰਮ ਦੇਸ਼ ਵਿੱਚ ਪਿਛਲੀਆਂ ਸਰਕਾਰਾਂ ਦੇ 67 ਸਾਲਾਂ ਦੇ ਕਾਰਜਕਾਲ ਵਿੱਚ ਨਹੀਂ ਹੋਏ, ਉਹ ਮੋਦੀ ਸਰਕਾਰ ਦੇ 9 ਸਾਲਾਂ ਦੇ ਕਾਰਜਕਾਲ ਵਿੱਚ ਕੀਤੇ ਹਨ। ਉਹਨਾਂ ਇਹ ਵੀ ਆਖਿਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਨੂੰ ਧਰਮ ਅਤੇ ਜਾਤ ਦੇ ਆਧਾਰ ਤੇ ਵੰਡਣ ਦੀ ਰਾਜਨੀਤੀ ਨਹੀਂ ਕਰਦੀ, ਸਗੋਂ ਭਾਜਪਾ ਕੋਲ ਇੱਕ ਵਿਜ਼ਨ ਹੈ। ਉਹਨਾਂ ਕਿਹਾ ਕਿ ਭਾਜਪਾ ਮੋਦੀ ਸਰਕਾਰ ਵੱਲੋਂ ਦੇਸ਼ ਹਿੱਤ ਵਿੱਚ ਕੀਤੇ ਕੰਮਾਂ ਦੇ ਆਧਾਰ ਤੇ ਲੋਕ ਸਭਾ ਚੋਣਾਂ ਲੜੇਗੀ। Bureau report, prime today, Amloh.
ਦੇਸ਼ ਦੇ ਵਿੱਚ ਇੰਨੇ ਯੁਵਾਵਾਂ ਨੂੰ ਇਕੱਠੇ ਸੰਬੋਧਨ ਕੀਤਾ। ਉਹਨਾਂ ਨੇ ਦੱਸਿਆ ਯੁਵਾ ਨੂੰ ਕਿਵੇਂ 9 ਸਾਲਾਂ ਦੇ ਵਿੱਚ ਦੇਸ਼ ਨੇ ਤਰੱਕੀ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਭਾਰਤ ਹੀ ਹੈ ਜਿੱਥੇ 35 ਸਾਲ ਤੋਂ ਘੱਟ ਉਮਰ ਦੇ 60% ਲੋਕ, ਜਿਹੜੀ ਆਪਣੀ ਪੋਪੂਲੇਸ਼ਨ ਉਹ 35 ਸਾਲ ਤੋਂ ਥੱਲੇ ਹੈ। ਸੋ ਇਹ ਯੁਵਾ ਨੂੰ ਉਹ ਇੱਕ ਮਾਰਗਦਰਸ਼ਨ ਦਿੱਤਾ, ਇੱਕ ਰਾਹ ਦਿਖਾਇਆ ਤੇ ਉਹਨਾਂ ਨੂੰ ਮਹੱਤਵਤਾ ਦੱਸੀ ਹੈ ਕਿ ਕੀ ਇਸ ਵੋਟ ਦੀ ਕੀ ਇੰਪੋਰਟੈਂਸ ਹੈ ਉਹਨਾਂ ਦੀ।
2024 ਦੇ ਇਲੈਕਸ਼ਨ ਕਿਹੜੇ ਮੁੱਦੇ ਤੇ ਲੜਨ ਜਾ ਰਹੀ ਹੈ ਬੀਜੇਪੀ?
ਭਾਰਤੀ ਜਨਤਾ ਪਾਰਟੀ ਨੇ ਜੋ 9 ਸਾਲਾਂ 'ਚ ਕੰਮ ਹੋਏ, ਉਹ 67 ਸਾਲ ਦੇ ਵਿੱਚ ਕੰਮ ਨਹੀਂ ਹੋਏ। ਭਾਰਤੀ ਜਨਤਾ ਪਾਰਟੀ ਕੋਈ ਦੇਸ਼ ਨੂੰ ਜ਼ਾਤ ਪਾਤ ਦੇ ਨਾਂ ਤੇ ਵੰਡਣ ਦੀ ਰਾਜਨੀਤੀ ਨਹੀਂ ਕਰਦੀ, ਕੋਈ ਧਰਮ ਦੇ ਨਾਂ ਤੇ ਵੰਡਣ ਦੀ ਰਾਜਨੀਤੀ ਨਹੀਂ ਕਰਦੀ। ਭਾਰਤੀ ਜਨਤਾ ਪਾਰਟੀ ਆਪਦਾ ਵਿਜ਼ਨ, ਏਜੰਡਾ, ਜੋ ਕੰਮ ਕੀਤੇ ਤੇ ਜੋ ਆਉਂਦੇ ਸਮੇਂ 'ਚ ਕਰਨੇ, ਉਹ ਵਿਜ਼ਨ ਲੈ ਕੇ ਇਲੈਕਸ਼ਨ ਲੜ ਰਹੀ ਹੈ।
ਭਾਜਪਾ ਦੇ ਖਿਲਾਫ ਇੰਡੀਆ ਗਠਬੰਧਨ ਬਣਿਆ ਸੀ, ਜਿਹਦੇ ਵਿੱਚ ਟੀਐਮਸੀ ਨੇ ਵੀ ਕਿਨਾਰਾ ਕਰ ਲਿਆ ਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਵੀ ਕਿਨਾਰਾ ਕਰ ਲਿਆ, ਤਾਂ ਕੀ ਕਹਿਣਾ ਚਾਹੁੰਦੇ?
ਇਹ ਜਿਹੜੇ ਗਠਬੰਧਨ ਸੀ, ਇਹ ਕੋਈ ਪਾਲਿਸੀ ਨੂੰ ਲੈ ਕੇ ਨਹੀਂ ਸੀ, ਕੋਈ ਵਿਚਾਰਧਾਰਾ ਨਾਲ ਨਹੀਂ ਸੀ ਜੁੜੇ। ਉਹਨਾਂ ਦੀ ਮਨਸ਼ਾ ਹੀ ਹੋਰ ਸੀ, ਉਹਨਾਂ ਦੇ ਜਿਹੜੇ ਬੈਕ, ਉਹਨਾਂ ਦੀ ਸੋਚ ਹੀ ਹੋਰ ਸੀ। ਉਹ ਸੋਚ ਅੱਜ ਦੇਸ਼ ਸਾਹਮਣੇ ਉਜਾਗਰ ਹੋ ਗਈ ਹੈ। ਕਿਵੇਂ ਇਹ ਇਕੱਠੇ ਹੋਏ ਸੀ, ਜਿਵੇਂ ਹੋਏ ਸੀ, ਉਸੇ ਤਰੀਕੇ ਖਿੰਡਣੇ ਸ਼ੁਰੂ ਹੋ ਗਏ।
ਸਾਡਾ ਪ੍ਰੋਗਰਾਮ ਚੰਗਾ ਲੱਗੇ ਤਾਂ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।